ਲਓ ਜੀ, ਤੁਹਾਡਾ ਸਵਾਗਤ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਪਿਆ ਜੀ ਵਿਸ਼ਾਲ ਦਾ ਕਟਰ, ਇਹ ਵੀ ਫੁੱਲ ਮੋਡੀਫਾਈ ਹੋਣਾ ਗਾ ਨਵੇਂ ਮਾਡਲ ਦੇ ਵਿੱਚ। ਛੇ ਮਾਡਲ ਮਸ਼ੀਨ ਦਾ ਸਮਾਨ ਆ ਜੀ ਇਹ। ਦੇਖੋ, ਇਹ ਵਿਸ਼ਾਲ ਮਸ਼ੀਨ ਆ ਜੀ, ਜਿਹੜੀ ਅਮਰੀਕ ਬਾਈ ਨੇ ਫੁੱਲ ਮੋਡੀਫਾਈ ਕਰਨੀ ਹੈਗੀ। ਟੈਂਕ ਨਵੇਂ ਮਾਡਲ ਦੇ ਵਿੱਚ ਲਾਉਣਾ ਗਾ। ਚਾਦਰ ਆ ਜਿਹੜੀ ਪੂਰੀ, ਇਹ ਬਾਡੀ ਦੇ ਐਂਗਲ ਐਂਗਲ ਰਹਿਣਗੇ ਜੀ, ਚਾਦਰ ਪੂਰੀ ਚੇਂਜ ਕਰੀ ਜਾਣੀ ਆ ਇਹ। ਬਾਡੀ ਦੀ ਚਾਦਰ ਵਗੈਰਾ ਸਾਰੀ ਚੇਂਜ ਕਰਨੀ ਆ, ਮਤਲਬ ਕਿ ਫੁੱਲ ਮੋਡੀਫਾਈ ਕਰਨੀ ਆ ਯਾਰ ਇਹ। ਬਾਈ ਜੇ ਕਿਸੇ ਨੇ ਕਰਵਾਉਣੀ ਹੋਵੇ, ਬਾਈ ਦਾ ਵੀਡੀਓ ਦੇ ਵਿੱਚ ਕੰਟੈਕਟ ਨੰਬਰ ਦਿੱਤਾ ਜਾਊਗਾ, ਦੇਖ ਸਕਦੇ ਹੋ ਜੀ। ਪਹਿਲਾਂ ਆ ਦੇਖ ਲਓ ਜੀ, ਟੈਂਕ ਆ ਜਿਹੜਾ ਪੂਰਾ ਮਤਲਬ ਕਿ ਗਲਿਆ ਪਿੱਛੇ ਪਿਆ ਗਾ। ਫੁੱਲ ਨਵੇਂ ਮਾਡਲ ਦੇ ਵਿੱਚ ਫੁੱਲ ਮੋਡੀਫਾਈ ਕਰਕੇ ਰੱਖਣਾ ਇਹ ਵੀ। ਫੁੱਲ ਮੋਡੀਫਾਈ ਕਰਦੇ ਨੇ ਵੀਰ, ਜੇ ਕਿਸੇ ਮੇਰੇ ਵੀਰ ਨੇ ਨਵੇਂ ਮਾਡਲ ਦੇ ਵਿੱਚ ਕਰਨਗੇ ਹੁਣ ਇਹਨੂੰ ਪੂਰੀ ਚੇਂਜਿੰਗ ਕਰਨਗੇ ਮਸ਼ੀਨ ਨੂੰ, ਵੱਡੀਆਂ ਸ਼ਾਫਟਾਂ ਕਰਨਗੇ ਗਿਆਰਾਂ ਨੰਬਰ, ਪਹਿਲਾਂ ਨੌ ਨੰਬਰ ਦੀਆਂ ਨੇ, ਕੈਬਨ ਤਾਰਨਗੇ ਬਾਅਦ ਦੇ ਵਿੱਚ ਕਹਿੰਦੇ। ਅੱਜ ਬਾਈ ਨੇ ਬੁਲਾਇਆ ਸੀ ਆਪਾਂ ਨੂੰ। ਇੱਕ ਆਹ ਮਸ਼ੀਨ ਮੋਡੀਫਾਈ ਕੀਤੀ ਆ ਬਾਈਆਂ ਨੇ, ਫੁੱਲ ਮੋਡੀਫਾਈ ਕਰ ਦਿੱਤੀ ਹੈਗੀ, ਥੋੜ੍ਹਾ ਬਹੁਤਾ ਕੰਮ ਰਹਿ ਗਿਆ। ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹ ਮਸ਼ੀਨ ਰੰਗ ਵੀ ਹੋ ਜੂਗੀ। ਦੇਖੋ ਜੀ, ਇੱਕ ਮਸ਼ੀਨ ਹੋਰ ਗਹੀਰ ਮੋਡੀਫਾਈ ਕਰੀ ਹੈਗੀ ਬਾਈਆਂ ਨੇ, ਇਹਦੇ ਵੀ ਟੈਂਕ ਵਗੈਰਾ, ਪੂਛ ਵਗੈਰਾ ਸਾਰਾ ਕੁਛ ਲਾਇਆ। ਇਹ ਵਿਸ਼ਾਲ ਫੇਰ ਆ ਗਈ ਜੀ, ਦੇਖ ਸਕਦੇ ਹੋ ਤੁਸੀਂ। ਇਹਦਾ ਫੁੱਲ ਇੰਜਣ ਦਾ ਵੀ ਵੀਰੇ ਮੋਡੀਫਾਈ ਕਰਕੇ ਇੰਜਣ ਵੀ ਫੁੱਲ ਮਤਲਬ ਕਿ ਨਵੇਂ ਮਾਡਲ ਦੇ ਵਿੱਚ ਰੱਖਣਾ ਗਾ ਬਾਈ ਕਹਿੰਦੇ ਸਾਨੇ ਜਿਨ੍ਹਾਂ ਦੀ ਮਸ਼ੀਨ ਆ। ਦੇਖ ਸਕਦੇ ਹੋ ਤੁਸੀਂ, ਪੂਰੀ ਚਾਦਰ ਦੇ ਰਿਫਟ ਵਗੈਰਾ ਪੱਟੇ ਪਏ ਨੇ, ਸਾਹਮਣੇ ਦੇਖ ਸਕਦੇ ਹੋ ਗ੍ਰੈਂਡਰ ਲਾ ਕੇ ਵੀ ਚਾਦਰ ਵੀ ਕੱਢ ਦੇਣੀ ਹੈਗੀ। ਇੰਨਾ ਮਤਲਬ ਕਿ ਵਧੀਆ ਕੰਮ ਆ ਜੇ ਇੰਨਾ ਕੰਮ ਕਿਸੇ ਮੇਰੇ ਵੀਰ ਨੇ ਕਰਵਾਉਣਾ ਹੋਵੇ, ਬਿਲਕੁਲ ਜਾਇਜ਼ ਰੇਟਾਂ 'ਤੇ ਕਰਦਾ ਆਪਣਾ ਵੀਰ ਕੰਮ। ਠੀਕ ਆ ਜੀ, ਬਿਲਕੁਲ ਜਾਇਜ਼ ਰੇਟ ਹੁੰਦਾ ਵੀਰ ਦਾ ਜੀ, ਕੋਈ ਜ਼ਿਆਦਾ ਰੇਟ ਨਹੀਂ ਹੈਗਾ, ਬਿਲਕੁਲ ਸਹੀ ਰੇਟ ਦਾ ਕੰਮ ਕਰਦੇ ਨੇ, ਮਤਲਬ ਕਿ ਵਧੀਆ ਲੋਹਾ ਲਾਉਂਦੇ ਨੇ, ਪੂਰਾ ਫੁੱਲ ਗਰੰਟੀ ਵਾਲਾ ਕੰਮ ਕਰਦੇ ਨੇ। ਜੇ ਕਿਸੇ ਨੇ ਵੀ ਕੋਈ ਵੀ ਕੰਮ ਕਰਦੇ ਨੇ ਵੀਰ, ਆਹ ਦੇਖ ਸਕਦੇ ਹੋ ਤੁਸੀਂ, ਫੁੱਲ ਮੋਡੀਫਾਈ ਹੋਈ ਪਈ ਆ ਮਸ਼ੀਨ, ਇਹ ਕਲਰ ਹੋ ਜੂਗੀ, ਉਦੋਂ ਬਾਅਦ ਦਿਖਾ ਦਾਂਗੇ ਵੀਰੇ ਆਪਾਂ ਤੁਹਾਨੂੰ। ਆਹ ਮਲਕੀਤ ਮਸ਼ੀਨ ਆਈ ਹੈਗੀ ਵੀਰੇ, ਦੋ ਹਜ਼ਾਰ ਨੌ ਮਾਡਲ ਹੈਗੀ, ਇਹ ਵੀ ਫੁੱਲ ਮੋਡੀਫਾਈ ਕਰਨੀ ਆ ਬਾਈਆਂ ਨੇ, ਮਤਲਬ ਕਿ ਇਸ ਸੀਜ਼ਨ ਦੇ ਵਿੱਚ ਫੁੱਲ ਮੋਡੀਫਾਈ ਕਰਕੇ ਤੋਰਨੇ ਨੇ ਮਸ਼ੀਨਾਂ। ਲਾ ਲਓ ਵੀ ਅਪ੍ਰੈਲ ਦੀ ਛੇ ਸੱਤ ਤਰੀਕ ਤੱਕ ਜਮੀ ਕੰਪਲੀਟ ਕਰਨਾ। ਹੋਰ ਵੀ ਕੰਮ ਬਾਈਆਂ ਕੋਲੇ ਆ ਰਿਹਾ ਹੈਗਾ। ਇਹ ਆਪਣੀ YouTube ਦੀ ਵੀਡੀਓ ਦੇਖ ਕੇ ਆਈ ਹੈਗੀ। ਸਾਹਮਣੇ ਕਟਰ ਆ, ਇਹ ਵੀ ਫੁੱਲ ਨਵੇਂ ਮਾਡਲ 'ਚ ਮੋਡੀਫਾਈ ਕਰਨਾ ਮਲਕੀਤ ਦਾ ਵੀਰੇ।
ਕੀ ਭੇਜਿਆ ਕੁੜੇ?
ਇਹ ਵੀਰ ਹੈਗਾ ਕੁਲਦੀਪ, ਉਹਦਾ ਛੋਟਾ ਬ੍ਰਦਰ।
ਮੈਡਮਾਂ ਵਧੀਆ ਲੱਗਦੀ।
ਇਹ ਆਪਾਂ ਨੇ ਤੋਂ ਰਾੜਾਂ ਲੰਬੀਆਂ ਕਰਵਾਈਆਂ ਨੇ, ਛੋਟੀਆਂ ਸੀਗੀਆਂ। ਇਹ ਮੇਰੇ ਵੀਰ ਨੇ ਬਹੁਤ ਰਾੜਾਂ ਲੰਬੀਆਂ ਕਰਕੇ ਦਿੱਤੀਆਂ। ਅੱਜ ਵੀਰ ਨੇ ਪ੍ਰਸ਼ਾਦਾ ਵੀ ਨਹੀਂ ਛਕਿਆ ਸੀਗਾ, ਪਰ ਆਪਣਾ ਕੰਮ ਬਾਈ ਨੇ ਕਰਿਆ ਯਾਰ। ਕਹਿੰਦਾ ਵੀਰੇ ਚਲੋ ਕੋਈ ਗੱਲ ਨਹੀਂ, ਤੁਸੀਂ ਆਇਓਗੇ, ਮੈਨੂੰ ਕਹਿੰਦਾ ਪਰ ਬਲੌਗ ਜ਼ਰੂਰ ਬਣਾ ਦਿਓ। ਮੈਂ ਕਿਹਾ ਜ਼ਰੂਰ ਵੀਰੇ। ਆਹ ਰਾੜਾਂ ਲੰਬੀਆਂ ਕਰਾਈਆਂ ਨੇ ਬਾਈ ਤੋਂ। ਮਤਲਬ ਯਾਰ ਛੋਟੇ ਮੋਟੇ ਕੰਮ ਕਰਦਾ ਵੀਰ, ਆਪ ਇਹ ਜਵਾਬ ਨਹੀਂ ਕਿਸੇ ਨੂੰ ਦਿੰਦੇ। ਆ ਮਸ਼ੀਨ ਚੈੱਕ ਕਰ ਸਕਦੇ ਹੋ ਤੁਸੀਂ, ਜਿਹੜੀ ਮੋਡੀਫਾਈ ਕੀਤੀ ਹੈਗੀ, ਉਹ ਤੁਸੀਂ ਫਿਰ ਦੇਖ ਹੀ ਰਹੇ ਹੋ ਵਿਸ਼ਾਲ ਜੀ।